ਕੁੱਤੇ ਬੰਦੇ ਆ ਇਹ, ਕੰਜਰ ਬੰਦੇ, ਖਰਾਬ ਬੰਦੇ ਆ ਇਹ। ਇਹਨਾਂ ਨੂੰ ਤਾਂ ਅਸੀਂ ਵੱਢ ਸਿੱਟਣਾ ਜੇ ਸਾਡੇ ਪੇਸ਼ ਜਾਵੇ ਤਾਂ। ਸਾਨੂੰ ਤਾਂ ਸਾਡੇ ਨਿਆਣਿਆਂ ਰੋਕਿਆ ਆ। ਉਸ ਬੱਚੇ ਦਾ ਕੀ ਕਸੂਰ ਸੀ ਜਿਹੜਾ ਇਹਨੇ ਉਹਦੇ ਨਾਲ ਇੰਨੀ ਗੰਦੀ ਹਰਕਤ ਕੀਤੀ? ਮੇਰੇ ਸਾਹਮਣੇ ਉਹ ਬੰਦਾ ਲੈ ਕੇ ਆਓ, ਮੈਂ ਕਹਿੰਦੀ ਉਸ ਬੰਦੇ ਨੂੰ ਸਜ਼ਾ ਦੇਵਾਂਗੇ ਅਸੀਂ ਆਪਣੇ ਚੌਂਕ ਦੇ ਵਿੱਚ। ਇੱਥੇ ਦੇਖ ਨਹੀਂ ਹੁੰਦੀ, ਉਹ ਬਾਪ ਆ ਕਿੰਨਾ ਰੋਂਦਾ ਆ। ਇਹ ਪੁੱਤ ਤਾਂ ਲੱਖੀਂ ਨਾ ਹਜ਼ਾਰੀਂ, ਇਹ ਮਿਲ ਜਾਊਗੇ ਕਿਤਿਓਂ? ਕਿਤਿਓਂ ਵੀ ਨਹੀਂ ਮਿਲਣੇ। ਅਸੀਂ ਜਿੰਨਾ ਮਰਜ਼ੀ ਰੌਲਾ ਪਾਉਂਦੇ ਆ, ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿਣ ਨਹੀਂ ਦੇਣਾ। ਇਹਨਾਂ ਦੇ ਸਾਰੇ ਕਾਰਡ ਵਗੈਰਾ ਰੱਦ ਕਰੋ, ਇਹਨਾਂ ਨੂੰ ਬਾਈਕਾਟ ਕਰੋ, ਕੋਈ ਵੀ ਇਹਨਾਂ ਨਾਲ ਲੈਣ ਦੇਣ ਨਾ ਰੱਖੋ।
ਤੇ ਅਸੀਂ ਇਹ ਮਤਾ ਪਾਉਣਾ ਚਾਹੁੰਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ, ਉਹਨਾਂ ਦੇ ਸਾਰੇ ਡਾਕੂਮੈਂਟ ਲਏ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ, ਉਹ ਮਾਲਕ ਦੀ ਜ਼ਿੰਮੇਵਾਰੀ ਆ, ਜੇ ਉਹ ਇੱਥੇ ਰਹਿ ਰਿਹਾ ਉਹਦੀ ਜ਼ਿੰਮੇਵਾਰੀ ਆ। ਜੇ ਕੋਈ ਵੀ ਕੁਛ ਵੀ ਕਰਦਾ, ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ, ਚੋਰੀ ਕਰਦਾ, ਤੇ ਉਹ ਉਹਦੀ ਜ਼ਿੰਮੇਵਾਰੀ ਆ। ਤੇ ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ, ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਯੂਪੀ ਬਿਹਾਰ ਦੇ ਇਹਨਾਂ ਦੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ, ਉਹ ਇਹਨਾਂ ਤੋਂ ਲਏ ਜਾਣ। ਇਹਦਾ ਕਾਰਨ ਆ ਜੀ, ਜਿਹੜਾ 5 ਸਾਲ ਦਾ ਬੱਚੇ ਨੂੰ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ, ਜਿਹਦਾ ਉਹਨੂੰ ਮਾਰਿਆ ਗਿਆ, ਉਹਨੂੰ ਜਿਸਮਾਨੀ ਤੌਰ ਤੇ ਹਰਾਸ ਕੀਤਾ ਗਿਆ, ਉਸ ਕਰਕੇ ਸਾਰੇ ਨੌਜਵਾਨ ਇਕੱਠੇ ਹੋਏ ਆ ਜੀ। ਤੇ ਅਸੀਂ ਇਹ ਮਤਾ ਪਾਉਣਾ ਚਾਹੁੰਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ, ਉਹਨਾਂ ਦੇ ਸਾਰੇ ਡਾਕੂਮੈਂਟ ਲਏ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ, ਉਹ ਮਾਲਕ ਦੀ ਜ਼ਿੰਮੇਵਾਰੀ ਆ, ਜੇ ਉਹ ਇੱਥੇ ਰਹਿ ਰਿਹਾ ਉਹਦੀ ਜ਼ਿੰਮੇਵਾਰੀ ਆ। ਜੇ ਕੋਈ ਵੀ ਕੁਛ ਵੀ ਕਰਦਾ, ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ, ਚੋਰੀ ਕਰਦਾ, ਤੇ ਉਹ ਉਹਦੀ ਜ਼ਿੰਮੇਵਾਰੀ ਆ। ਇਸ ਤਰ੍ਹਾਂ ਰੋਕਿਆ ਜਾ ਸਕਦਾ ਜੀ, ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ, ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਯੂਪੀ ਬਿਹਾਰ ਦੇ ਇਹਨਾਂ ਦੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ, ਉਹ ਇਹਨਾਂ ਤੋਂ ਲਏ ਜਾਣ। ਇਸ ਤਰ੍ਹਾਂ ਹੀ ਹੋ ਸਕਦਾ ਇਹਨਾਂ ਦੀਆਂ ਵੋਟਾਂ ਜੋ ਬਣੀਆਂ ਆ, ਉਹ ਕੈਂਸਲ ਹੋਣ। ਅਸੀਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਤਾਂ ਕੁਝ ਨਹੀਂ ਕਰਦੇ, ਸਾਡਾ ਇਹੀ ਕੰਮ ਕਰਦੇ ਹੋ ਕਿ ਇਹਨਾਂ ਦੀਆਂ ਵੋਟਾਂ ਹੀ ਕੈਂਸਲ ਕਰ ਦਿਓ। ਐਕਚੁਅਲ ਭਾਜੀ ਕੱਢ ਕੇ ਤਾਂ ਨਹੀਂ ਸਰਨਾ ਜੀ, ਬਸ ਇਹੀ ਹੈ ਕਿ ਜੇ ਕੰਮ ਕਰਨ ਆਏ ਆ ਇੱਥੇ, ਇਹ ਸਿਰਫ ਕੰਮ ਹੀ ਕਰਨ, ਵੋਟ ਦਾ ਅਧਿਕਾਰ ਨਹੀਂ ਇਹਨਾਂ ਨੂੰ ਹੋਣਾ ਚਾਹੀਦਾ। ਜਿੱਦਾਂ ਦੁਬਈ ਚ ਆ, ਗੁਜਰਾਤ ਚ ਆ, ਅਸੀਂ ਉੱਥੇ ਕੰਮ ਕਰਨ ਜਾਂਦੇ ਆ, ਠੀਕ ਆ ਜੀ, ਤੇ ਅਸੀਂ ਕੰਮ ਕਰਕੇ ਵਾਪਸ ਆਪਣੇ ਦੇਸ਼ ਆਉਂਦੇ ਆ, ਠੀਕ ਆ ਜੀ, ਤੇ ਐਦਾਂ ਹੀ ਹੋਣਾ ਚਾਹੀਦਾ ਆ। ਤੇ ਇਹਨਾਂ ਦੇ ਉਧਰਲੇ ਆਧਾਰ ਕਾਰਡ ਤੇ ਵੋਟਰ ਕਾਰਡ ਲੈਣੇ ਚਾਹੀਦੇ ਆ, ਜਿਹੜਾ ਇਹਨਾਂ ਨੂੰ ਮਤਲਬ ਕਿਰਾਏ ਤੇ ਮਕਾਨ ਦਿੰਦਾ।
ਕੁੱਤੇ ਬੰਦੇ ਆ ਇਹ, ਕੰਜਰ ਬੰਦੇ, ਖਰਾਬ ਬੰਦੇ ਆ ਇਹ। ਇਹਨਾਂ ਨੂੰ ਤਾਂ ਅਸੀਂ ਵੱਢ ਸਿੱਟਣਾ ਜੇ ਸਾਡੇ ਪੇਸ਼ ਜਾਵੇ ਤਾਂ। ਸਾਨੂੰ ਤਾਂ ਸਾਡੇ ਨਿਆਣਿਆਂ ਰੋਕਿਆ ਆ, ਕਹਿੰਦੇ ਅਸੀਂ ਵੱਢਾਂਗੇ, ਤੁਸੀਂ ਨਾ ਵੱਢਿਓ। ਇੰਨੀ ਨਿੱਕੇ ਜਿਹੇ ਮੁੰਡੇ ਨੂੰ ਕਿੱਦਾਂ ਬੇਰਹਿਮੀ ਦੇ ਨਾਲ ਮਾਰਿਆ। ਮੈਂ ਵੀ ਮਾਂ ਆ, ਮੇਰਾ ਵੀ ਦਿਲ ਆ।
ਹਨਾ, ਉਹਦੀ ਮਾਂ ਕੀ ਕਰਦੀ ਹੋਊਗੀ, ਕਿੰਨਾ ਤੜਫਦੀ ਹੋਊਗੀ। ਉਸ ਬੱਚੇ ਦਾ ਕੀ ਕਸੂਰ ਸੀ ਜਿਹੜਾ ਇਹਨੇ ਉਹਦੇ ਨਾਲ ਇੰਨੀ ਗੰਦੀ ਹਰਕਤ ਕੀਤੀ? ਮੇਰੇ ਸਾਹਮਣੇ ਉਹ ਬੰਦਾ ਲੈ ਕੇ ਆਓ, ਮੈਂ ਕਹਿੰਦੀ ਉਸ ਬੰਦੇ ਨੂੰ ਸਜ਼ਾ ਦੇਵਾਂਗੇ ਅਸੀਂ ਆਪਣੇ ਚੌਂਕ ਦੇ ਵਿੱਚ। ਇੱਥੇ ਕੱਢ ਕੇ ਲਿਆਉਣਾ ਉਹਨੂੰ ਅਸੀਂ ਬਾਹਰ। ਸਾਡੇ ਮੁੰਡਿਆਂ ਨੇ, ਅਸੀਂ ਦਾਅ ਤੇ ਬੈਠੇ ਆ, ਜਿੱਦਾਂ ਸਾਡਾ ਦਾਅ ਲੱਗਾ ਸੀ ਉਹਨੂੰ ਖਿੱਚ ਕੇ ਲੈ ਆਉਣਾ ਇੱਥੇ ਜਦੋਂ ਸਾਡੇ ਉਹ ਹੱਥ ਆਇਆ। ਕਿੰਨਾ ਉਹ ਦੁਖਦਾਈ ਘਟਨਾ ਹੋਈ, ਨਿੱਕੀ ਜਿਹੀ ਬੱਚੀ ਕਿੰਨਾ ਰੋਂਦੀ ਆ, ਉਹ ਬਰਲਾਪ ਕਰਦੀ ਦੇਖ ਨਹੀਂ ਹੁੰਦੀ, ਉਹ ਬਾਪ ਆ ਕਿੰਨਾ ਰੋਂਦਾ ਆ। ਇਹ ਪੁੱਤ ਤਾਂ ਲੱਖੀ ਨਾ ਹਜ਼ਾਰੀ, ਇਹ ਮਿਲ ਜਾਊਗੇ ਕਿਤਿਓਂ? ਕਿਤਿਓਂ ਵੀ ਨਹੀਂ ਮਿਲਣੇ, ਅਸੀਂ ਜਿੰਨਾ ਮਰਜ਼ੀ ਰੌਲਾ ਪਾਉਂਦੇ ਆ। ਤੇ ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿਣ ਨਹੀਂ ਦੇਣਾ। ਇਹਨਾਂ ਦੇ ਸਾਰੇ ਕਾਰਡ ਵਗੈਰਾ ਰੱਦ ਕਰੋ, ਇਹਨਾਂ ਨੂੰ ਬਾਈਕਾਟ ਕਰੋ, ਕੋਈ ਵੀ ਇਹਨਾਂ ਨਾਲ ਲੈਣ ਦੇਣ ਨਾ ਰੱਖੋ। ਜਿਹੜਾ ਵੀ ਰੱਖੂਗਾ ਨਾ ਪੰਜਾਬੀ, ਪੰਜਾਬੀਆਂ ਨੂੰ ਵੀ ਅਕਲ ਹੁਣ ਨਾ ਆਈ ਤਾਂ ਫਿਰ ਆਣੀ ਵੀ ਹੈ ਨਹੀਂ ਗੀ ਸਾਡੇ ਪੰਜਾਬੀਆਂ ਨੂੰ। ਉਹਨਾਂ ਦੀ ਵੋਟ ਬਣੀ ਕਰਕੇ ਉਹਨਾਂ ਦੇ ਪੈਰ ਜੰਮੇ ਹੋ ਆ, ਉਹ ਉਹਨਾਂ ਦੀ ਕੈਂਸਲ ਹੋਣੀ ਚਾਹੀਦੀ ਆ ਵੋਟ ਇਹ।
ਮੰਦਭਾਗੀ ਜਿਹੜੀ ਘਟਨਾ ਆ, ਉਹ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ। ਉਹਦਾ ਜਿੰਨਾ ਵੀ ਜਿਹੜਾ ਦੁੱਖ ਆ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ, ਮੈਨੂੰ ਲੱਗਦਾ ਵੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਉਸ ਵਿਚਾਰੇ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ, ਈਵਨ ਕਿ ਦੱਸਣ ਦੇ ਵਿੱਚ ਇਹ ਵੀ ਆਇਆ ਸੁਣਨ ਦੇ ਵਿੱਚ ਕਿ ਉਸ ਬੱਚੇ ਨੂੰ ਇੰਨੀ ਕੁ ਦਰਿੰਦਗੀ ਦੇ ਨਾਲ ਕੁੱਟਮਾਰ ਕੀਤੀ ਗਈ, ਉਹਦੇ ਸਿਰ ਦੇ ਵਿੱਚ ਇੱਟ ਮਾਰੀ ਗਈ ਔਰ ਫਿਰ ਵੀ ਜਦੋਂ ਉਹ ਬੱਚਾ ਨਹੀਂ ਮਰਿਆ ਤਾਂ ਉਹਦੀ ਉਹ ਪੈਂਟ ਜਿਹੜੀ ਆ, ਉਹਦੀ ਪਜਾਮੀ ਪਾਈ ਹੋਈ ਸੀ, ਉਹਦੇ ਨਾਲ ਉਹਦਾ ਜਿਹੜਾ ਗਲਾ ਆ ਉਹ ਘੁੱਟਿਆ ਗਿਆ ਔਰ ਉਹਦੀ ਜਿਹੜੀ ਜੀਭ ਸੀ ਨਾ, ਉਹ ਵੀ ਉਹਦੇ ਦੰਦਾਂ ਦੇ ਵਿਚਾਲੇ ਆ ਕੇ ਜਿਹੜੀ ਆ ਉਹ ਕੱਟ ਹੋ ਚੁੱਕੀ ਸੀ। ਇੰਨੀ ਦਰਿੰਦਗੀ ਦੇ ਨਾਲ ਜਿਹੜਾ ਉਸ ਬੱਚੇ ਦਾ ਕਤਲ ਕੀਤਾ ਕਿ ਅਸੀਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਵੀ ਨਹੀਂ ਬਿਆਨ ਕਰ ਸਕਦੇ। ਤੋ ਉਹਨਾਂ ਦਾ ਇੱਕ ਜਿਹੜਾ ਇਹ ਵੋਟ ਬੈਂਕ ਆ ਬਹੁਤ ਵੱਡਾ, ਜਿਹਦੇ ਤੇ ਉਹ ਹਜੇ ਤੱਕ ਮੈਨੂੰ ਲੱਗਦਾ ਵੀ ਬਹੁਤ ਕੋਈ ਵੀ ਤਕਰੀਬਨ ਬੋਲਿਆ ਨਹੀਂ ਇਸ ਮੁੱਦੇ ਦੇ ਉੱਤੇ। ਹਾਲਾਂਕਿ ਜਿੰਨੇ ਵੀ ਕ੍ਰਾਈਮ ਕਰਕੇ ਯੂਪੀ ਬਿਹਾਰ ਦੇ ਤੋਂ ਜਿੰਨੇ ਵੀ ਕ੍ਰਾਈਮ ਕਰਕੇ ਉਹ ਸਾਰੇ ਹੀ ਇੱਕ ਇਹਨੂੰ ਧਰਮਸ਼ਾਲਾ ਸਮਝਦੇ ਆ ਪੰਜਾਬ ਨੂੰ ਕਿ ਅਸੀਂ ਜਿਹੜਾ ਵੀ ਮਰਜ਼ੀ ਕ੍ਰਾਈਮ ਕਰੀਏ, ਜਿੱਡਾ ਮਰਜ਼ੀ ਵੱਡਾ ਕ੍ਰਾਈਮ ਕਰੀਏ ਤੇ ਅਸੀਂ ਪੰਜਾਬ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੇਫ ਸਮਝ ਲੈਂਦੇ ਆ। ਔਰ ਪੰਜਾਬੀ ਸਾਡੇ ਇੰਨੇ ਕੁ ਹਮਦਰਦੀ ਆ ਕਿ ਅਸੀਂ ਹਮੇਸ਼ਾ, ਤੁਹਾਨੂੰ ਪਤਾ ਵੀ ਜਿਹੜੀ ਪੰਜਾਬੀ ਕੌਮ ਆ ਇਹ ਹਮੇਸ਼ਾ ਹੈਲਪਫੁਲ ਰਹੀ ਆ, ਪਰ ਇਹ ਸਾਡੇ ਲੋਕਾਂ ਦਾ ਇਹ ਨਜਾਇਜ਼ ਫਾਇਦਾ ਚੱਕਦੇ ਆ।
ਇਹ ਵੀ ਨਜਾਇਜ਼ ਕਬਜ਼ੇ ਆ, ਉਹ ਅਸੀਂ ਇਹਨਾਂ ਪ੍ਰਵਾਸੀਆਂ ਤੋਂ ਛੁਡਾਉਣਾ ਚਾਹੁੰਦੇ ਆ, ਨੰਬਰ 1 ਜੀ। ਨੰਬਰ 2 ਹੈਗਾ ਕਿ ਜਿੰਨੇ ਵੀ ਸਾਡੇ NRI ਵੀਰ ਬਾਹਰ ਬੈਠੇ ਆ, ਉਹਨਾਂ ਦੀਆਂ ਕੋਠੀਆਂ ਦੇ ਵਿੱਚ ਵੀ ਇਹ ਬੈਠੇ ਹੋਏ ਆ। ਉਹ ਜੇ ਰੱਖਣਾ ਚਾਹੁੰਦੇ ਆ ਤਾਂ ਖੁਦ ਇੱਕ ਉਹਨਾਂ ਦਾ ਮੈਂਬਰ ਇੱਥੇ ਰਵੇ ਤਾਂ ਕਿ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਵੇ ਤੇ ਲਿਖਤੀ ਰੂਪ ਦੇ ਵਿੱਚ ਉਹ ਮੇਅਰ ਦੇ ਕੋਲ, MC ਦੇ ਕੋਲ ਉਹਨਾਂ ਦੀ ਰਿਪੋਰਟ ਹੋਵੇ ਵੀ ਹਾਂ, ਇਹ ਕੋਈ ਵੀ ਕ੍ਰਾਈਮ ਕਰਦਾ ਤਾਂ ਇਹਦੇ ਜ਼ਿੰਮੇਵਾਰ ਅਸੀਂ ਹਾਂ। ਨਾ ਕਿ ਇਹ ਕਿ ਉਹ ਬਾਹਰ ਬੈਠੇ ਆ, ਉਹਨਾਂ ਦੇ ਮਗਰੋਂ ਘਰ ਇਹ ਸੰਭਾਲ ਰਹੇ ਆ। ਕੋਈ ਬੰਦਾ ਢਿੱਲਾ ਮੱਠਾ ਹੋ ਜਾਂਦਾ ਤਾਂ NRI ਉਹਨਾਂ ਨੂੰ ਪੈਸੇ ਭੇਜਦੇ ਆ ਵੀ ਕੋਈ ਗੱਲ ਨਹੀਂ, ਸਾਡਾ ਘਰ ਸਾਂਭਦੇ ਆ। ਤੇ ਜਿਹੜੀ ਇਹ ਘਟਨਾ ਹੋਈ ਹੈ, ਇਹ ਤੋਂ ਬਾਅਦ ਮੈਂ ਨਹੀਂ ਚਾਹੁੰਦਾ ਵੀ ਉਹ ਪਿੰਡ ਦੇ ਵਿੱਚ ਕਿਸੇ ਵੀ NRI ਦੇ ਘਰ ਇਹ ਪ੍ਰਵਾਸੀ ਰਹਿਣ। ਠੀਕ ਹੈ ਜੀ। ਇੱਕ ਹੋਰ ਸਾਡੀ ਮੰਗ ਮੇਨ ਆ, ਉਹ ਮੇਅਰ ਸਾਹਿਬ ਨੂੰ ਵੀ ਸਾਡੇ ਪਿੰਡ ਦੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਸਾਡਾ ਚੋਅ ਆ, ਇਹਦੇ ਆਲੇ ਦੁਆਲੇ ਜਿੰਨੇ ਵੀ ਬੰਦੇ ਬੈਠੇ ਹੋਏ ਆ, ਅਸੀਂ ਜੇ 1 ਮੀਟਰ ਦਾ ਕਨੈਕਸ਼ਨ ਲਵਾਉਣਾ ਹੋਵੇ ਨਾ ਤੇ ਸਾਡੀਆਂ ਜੁੱਤੀਆਂ ਘਸ ਜਾਂਦੀਆਂ ਮੀਟਰ ਲਵਾਉਣ ਨੂੰ। ਉਹ ਝੁੱਗੀਆਂ ਦੇ ਵਿੱਚ ਮੀਟਰ ਲਵਾ ਕੇ ਬੈਠੇ ਆ, ਕੀ ਗੱਲ ਉਹਨਾਂ ਨੂੰ ਪਤਾ ਨਹੀਂ?
ਵੀ ਮੀਟਰ ਕਿੱਦਾਂ ਲੱਗੀ ਹੋਇਆ, ਕਿੱਦਾਂ ਰਹਿੰਦੇ ਆ, ਕੋਈ ਉਹਨਾਂ ਦੇ ਕੋਲ ਆਧਾਰ ਕਾਰਡ, ਇੱਕ ਇੱਥੇ ਦਾ ਔਰ ਇੱਕ ਉਧਰਲਾ, ਦੋਨੇ ਰਾਸ਼ਨ ਲੈਂਦੇ ਪਏ। ਇੱਕ ਟੱਬਰ ਉਹਨਾਂ ਦਾ ਉੱਥੇ ਬੈਠਾ, ਇੱਕ ਇੱਥੇ ਬੈਠਾ ਆ, ਦੋਨੇ ਪਾਸੇ ਰਾਸ਼ਨ। ਉਹਨਾਂ ਦਾ ਤਾਂ ਆਪਣੇ ਆਪ ਹੀ ਕ੍ਰਾਈਮਾਂ ਨੂੰ ਦਿਮਾਗ ਜਾਣਾ। ਜਿਸ ਬੰਦੇ ਨੇ ਭਾਜੀ ਕਮਾ ਕੇ ਖਾਣਾ ਹੋਵੇ ਨਾ, ਉਹਦਾ ਕ੍ਰਾਈਮਾਂ ਨੂੰ ਦਿਮਾਗ ਨਹੀਂ ਜਾਂਦਾ। ਉਹਨੂੰ ਇਹ ਹੁੰਦਾ ਕਿ ਮੈਂ ਰੋਟੀ ਖਾ ਲਈ ਆ ਤੇ ਮੈਂ ਅੱਗੇ ਖਾਣੀ ਆ। ਇਹਨਾਂ ਨੂੰ ਰਾਸ਼ਨ ਪਾਣੀ ਅਸੀਂ ਦੇ ਰਹੇ ਆ, ਇਹਨਾਂ ਨੂੰ ਸਿਰ ਤੇ ਅਸੀਂ ਚੜਾਇਆ, ਇਹ ਸਾਡੇ ਜੁੱਤੀਆਂ ਮਾਰਨ ਆ ਗਏ।